ਸਤਿ ਸ਼੍ਰੀ ਅਕਾਲ ਅੰਕਲ ਜੀ।
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਆ ਮੈਂ ਬਾਹਰ ਆ ਗਈ, ਉਹਦੇ ਅੰਦਰ ਚੱਲ।
ਇਹ ਡਿਪਟੀ ਕਰ ਲਓ ਯਾਰ ਮਾੜੀ ਜੀ। ਬੇਦੀ ਸਾਹਿਬ, ਵਧਾਈਆਂ।
ਉਹ ਬੱਕਰੀ ਕਰਦੀ ਹੂੰ, ਵਧਾਈਆਂ ਦਾ ਕੰਮ ਨਹੀਂ ਚੱਲਣਾ।
ਕੁਲਵਿੰਦਰ ਜੀ, ਕਿੰਨੀ ਨੰਬਰ ਵਾਰਡ ਤੋਂ ਟਿਕਟ ਮਿਲੀ ਹੈ, ਕਿਹਨੂੰ ਮਿਲੀ ਹੈ ਤੇ ਕੀ ਕਹਿਣਾ?
ਮੈਂ ਪਹਿਲਾਂ ਤਾਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਸੇਵਕ ਤੇ ਇੰਨੇ ਸਾਲਾਂ ਦੀ ਮਿਹਨਤ ਵੇਖਦੇ ਹੋਏ ਉਹਨਾਂ ਨੇ ਪਾਰਟੀ ਦੇ ਟਿਕਟ ਦੇ ਕੇ ਨਵਾਜਿਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਆਮ ਘਰ ਦੇ ਆਮ ਗਰੀਬ ਪਰਿਵਾਰ ਦੇ ਬੱਚੇ ਨੂੰ ਟਿਕਟ ਦੇ ਕੇ ਅੱਜ ਨਵਾਜਿਆ।
ਕਿੰਨੇ ਨੰਬਰ ਵਾਰਡ ਤੋਂ ਇਹ ਮੌਕਾ ਮਿਲਿਆ?
ਇਹ ਵਾਰਡ 49 ਨੰਬਰ, 49 ਨੰਬਰ ਵਾਰਡ ਤੋਂ ਮੌਕਾ ਮਿਲਿਆ।
ਇਲਾਕੇ 'ਚ ਕਿਹੜੇ ਕਿਹੜੇ ਕੰਮ ਰਹਿੰਦੇ ਆ ਜਿਹੜੇ ਕਿ ਮੌਕਾ ਮਿਲਣ ਤੇ ਹੁਣ ਲੋਕਾਂ ਦੇ?
ਇਲਾਕੇ ਦੇ ਵਿੱਚ ਜਿਹੜੀ ਪਿਛਲੀ ਸਰਕਾਰ ਦੇ ਵੇਲੇ, ਕਾਰਪੋਰੇਸ਼ਨ ਦੇ ਹਾਊਸ ਦੇ ਵੇਲੇ ਜਿਹੜੇ ਅਨੇਕਾਂ ਕੰਮ ਪੈਂਡਿੰਗ ਸੀ, ਉਹ ਮੌਜੂਦਾ ਸਾਡੇ ਐਮਐਲਏ ਸਾਹਿਬ ਨੇ ਤਕਰੀਬਨ ਬਹੁਤ ਕਰਾਤੇ ਨੇ। ਅੱਗੋਂ ਉਸੇ ਲੜੀ ਦੇ ਤਹਿਤ ਜਦੋਂ ਸਾਡਾ ਹਾਊਸ ਬਣਦਾ, ਉਸੇ ਲੜੀ ਦੇ ਤਹਿਤ ਅੱਗੋਂ ਐਮਐਲਏ ਸਾਹਿਬ ਦੇ ਨਿਰਦੇਸ਼ ਅਨੁਸਾਰ ਸਾਰੇ ਕੰਮ ਕੀਤੇ ਜਾਣਗੇ।
ਬੇਟੀ ਜੀ, ਆਪਣਾ ਨਾਮ ਦੱਸ ਕੇ ਪਰਿਵਾਰ ਤੋਂ ਕਿਹਨੂੰ ਟਿਕਟ ਮਿਲੀ ਹੈ, ਕਿਹੜੀ ਨੰਬਰ ਵਾਰਡ ਤੋਂ ਮਿਲੀ ਹੈ ਤੇ
ਕਿਹੜੀ ਪਾਰਟੀ?
ਦੇਖੋ ਜੀ, ਇਹ ਅੰਮ੍ਰਿਤਸਰ ਦੀ ਵੈਸਟ ਦੀ ਵਾਰਡ ਨੰਬਰ 65 ਤੋਂ ਇਹ ਲੇਡੀਜ਼ ਰਿਜ਼ਰਵ ਹੋਣ ਕਰਕੇ ਮੇਰੇ ਵਾਈਫ ਇਸ ਤੋਂ ਕੰਟੈਸਟ ਕਰ ਰਹੇ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ ਸੀ ਔਰ ਪਾਰਟੀ ਨੇ ਇਹ ਸੇਵਾ ਵੇਖਦੇ ਹੋਏ ਮੇਰੀ ਇਹ ਟਿਕਟ ਜਿਹੜੀ ਹੈ ਉਹ ਝੋਲੀ ਪਾਈ ਹੈ। ਔਰ ਇਹ ਆਮ ਆਦਮੀ ਪਾਰਟੀ 'ਚ ਹੀ ਸੰਭਵ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜਿਹੜੀ ਉਹ ਟਿਕਟ ਜਿਹੜੀ ਦਿੱਤੀ ਜਾ ਸਕਦੀ ਹੈ, ਨਹੀਂ ਤੇ ਲੋਕ ਤੇ ਬਾਕੀ ਪਾਰਟੀਆਂ 'ਚ ਵੱਡੇ ਵੱਡੇ ਗੱਫੇ ਲੈ ਕੇ ਆਉਂਦੇ ਨੇ ਤੇ ਵੱਡੇ ਵੱਡੇ ਗੱਫਿਆਂ ਨਾਲ ਟਿਕਟਾਂ ਮਿਲਦੀਆਂ ਨੇ। ਔਰ ਇਹ ਇਸ ਪਾਰਟੀ 'ਚ ਅੱਜ ਜੋ ਇੰਨੀ ਸੇਵਾ ਕੀਤੀ ਇੰਨੇ ਸਾਲ, ਉਹਦੀ ਬਦੌਲਤ ਹੀ ਅੱਜ ਇਹ ਜਿਹੜੀ ਟਿਕਟ ਝੋਲੀ ਪਈ ਹੈ ਔਰ ਸਾਨੂੰ ਇਹਦਾ ਬਹੁਤ ਖੁਸ਼ੀ ਹੈ। ਅਸੀਂ ਆਪਣੇ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਭਗਵੰਤ ਮਾਨ ਜੀ ਦਾ, ਸਾਡੇ ਕੁਲਦੀਪ ਸਿੰਘ ਧਾਲੀਵਾਲ ਜੀ ਦਾ, ਸਾਡੇ ਐਮਐਲਏ ਜਸਬੀਰ ਸਿੰਘ ਸੰਧੂ ਜੀ ਦਾ, ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ ਦਾ, ਅਮਨ ਅਰੋੜਾ ਜੀ ਦਾ ਤੇ ਹੋਰ ਜਿੰਨੀ ਵੀ ਸਾਡੀ ਲੀਡਰਸ਼ਿਪ, ਸਭ ਦਾ ਧੰਨਵਾਦ ਕਰਦੇ ਹਾਂ ਤੇ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਦਾ, ਗੁਰੂ ਰਾਮਦਾਸ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਇਹ ਟਿਕਟ ਝੋਲੀ ਪਾਈ ਹੈ। ਅਸੀਂ ਇਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਵਾਸਤੇ ਜਿਹੜੀ ਸੀਟ ਜਿਹੜੀ ਜਿੱਥੇ ਪਾਰਟੀ।
ਵੋਟਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇਹੀ ਕਵਾਂਗੇ ਕਿ ਦੇਖੋ, ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਪਾਰਟੀ ਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਨੇ ਔਰ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਪਾਰਟੀ ਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਨੇ, ਅਸੀਂ ਜਿਹੜਾ ਸੁਪਨਾ ਵੇਖ ਕੇ ਆਏ ਸੀ ਕਿ ਇੱਕ ਲੋਕਾਂ ਦੇ ਲਈ ਕੰਮ ਕਰਨ ਦਾ, ਸੇਵਾ ਦਾ, ਉਹ ਇਹ ਤੁਹਾਡੇ ਕੋਲ ਇੱਕ ਮੌਕਾ ਹੈ ਇੱਕ ਨਵੇਂ ਲੋਕਾਂ ਨੂੰ ਚੁਣਨ ਦਾ। ਜਿਹੜੇ ਰਵਾਇਤੀ ਲੀਡਰ ਨੇ, ਉਹਨਾਂ ਨੂੰ ਤਾਂ ਤੁਸੀਂ ਬਹੁਤ ਸਮੇਂ ਤੋਂ ਚੁਣ ਹੀ ਰਹੇ ਹੋ ਔਰ ਉਹ ਲੋਕ ਜਿਹੜੇ ਆ, ਉਹ ਹੁਣ ਹੰਢੇ ਵਰਤੇ ਹੋਣ ਕਾਰਨ ਉਹ ਤੁਹਾਨੂੰ ਮਿਸਯੂਜ਼ ਕਰਦੇ ਨੇ ਤੇ ਤੁਸੀਂ ਨਵੇਂ ਜਿਹੜੇ ਬੰਦੇ ਆ, ਉਹਨਾਂ ਨੂੰ ਮੌਕਾ ਦਿਓ ਜਿਨ੍ਹਾਂ 'ਚ ਵਾਕਈ ਕੋਈ ਸਮਾਜ ਦੇ ਲਈ ਕਰਨ ਦੀ ਲਲਕ ਹੈ। ਉਹ ਦਿਨ ਰਾਤ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹੈ।
ਜੀ ਜੀ ਠੀਕ ਹੈ ਸਰ, ਅੱਜ ਤੁਸੀਂ ਪਹੁੰਚੇ ਜੀ, ਉਮੀਦਵਾਰਾਂ ਦੇ ਨੋਮੀਨੇਸ਼ਨ ਫਾਈਲ ਕੀਤੇ ਜਾ ਰਹੇ ਆ, ਤੁਸੀਂ ਹੌਸਲਾ ਅਫਜ਼ਾਈ ਲਈ ਪਹੁੰਚੇ ਜੀ ਕੀ?
ਨਹੀਂ ਨਹੀਂ, ਸਾਡੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਲ ਪੇਪਰ ਦਾਖਲ ਕਰਨ ਆਏ ਆ ਕਿਉਂਕਿ ਅੱਜ ਲਾਸਟ ਦਿਨ ਹੈ। ਸਾਡੇ ਨਾਲ ਮਤਲਬ ਜਿਹੜੇ ਬਹੁਤ ਸਾਰੇ ਉਮੀਦਵਾਰ ਹੀ ਆ ਰਹੇ। ਗੁਰਪ੍ਰੀਤ ਸਿੰਘ ਸੰਧੂ ਸਾਡੇ ਉਮੀਦਵਾਰ ਨੇ, ਬੇਦੀ ਜੀ, ਇਹਨਾਂ ਦੀ ਵਾਈਫ ਮੁਖਵਿੰਦਰ, ਸਾਰੇ ਇਹਨਾਂ ਨੇ ਇਹ ਵੈਸਟ ਹਲਕੇ ਨਾਲ ਰਿਲੇਟਡ ਨੇ ਸਾਰੇ। ਔਰ ਸਾਰਿਆਂ ਲਈ ਇਸ ਕਰਕੇ ਆਏ ਕਿ ਸਾਡੀ ਸਮਝ ਲਓ ਕਿ ਕੈਂਪੇਨ ਜਿਹੜੀ ਸ਼ੁਰੂ ਹੋ ਗਈ ਹੈ ਔਰ ਅਸੀਂ ਇਹ ਇਲੈਕਸ਼ਨ ਜਿਹੜੀ ਹੈ ਵਿਕਾਸ ਦੇ ਮੁੱਦੇ ਦੇ ਉੱਤੇ ਜਿਹੜੀ ਲੜਾਂਗੇ। ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 2.5 ਪੌਣੇ 3 ਸਾਲ ਕੰਮ ਕੀਤਾ, ਉਹਦੇ ਆਧਾਰ ਦੇ ਉੱਤੇ ਪੰਜਾਬ ਦੇ ਲੋਕਾਂ ਕੋਲ ਆਪਣੀਆਂ ਵਾਰਡਾਂ ਦੇ ਵਿੱਚੋਂ, ਵੈਸਟ ਹਲਕੇ ਦੇ ਵਿੱਚੋਂ ਜਿਹੜਾ ਅਸੀਂ ਵੋਟਾਂ ਦੀ ਮੰਗ ਜਿਹੜੀ ਕਰਾਂਗੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੇ ਉਮੀਦਵਾਰ ਜਿਹੜੇ ਜਿੱਤਣਗੇ। ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਵੀ ਪਰਮਾਤਮਾ ਕਿਰਪਾ ਕਰੂ, ਗੁਰੂ ਰਾਮਦਾਸ ਕਿਰਪਾ ਕਰਨਗੇ, ਮੇਅਰ ਜਿਹੜਾ 21 ਤਰੀਕ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਹੋਊਗਾ। ਬਸ ਮੈਂ ਇਹ ਆਇਆ ਸੀ ਔਰ ਆਪਣੇ ਉਮੀਦਵਾਰਾਂ ਨੂੰ ਜਿਹੜਾ ਹੌਸਲਾ ਅਫਜ਼ਾਈ ਕਰਨ ਆਇਆ, ਵਧਾਈ ਦੇਣ ਆਇਆ। ਠੀਕ।
ਧਾਲੀਵਾਲ ਸਾਹਿਬ, ਕੱਲ ਆਪ ਵਰਕਰਾਂ ਤੋਂ ਵਿਰੋਧ ਵੀ ਦੇਖਣ ਨੂੰ ਮਿਲਿਆ, ਕਹਿੰਦੇ ਟਿਕਟਾਂ ਕੱਟੀਆਂ ਗਈਆਂ, ਪੈਸੇ ਲੈਣ ਦੇ ਇਲਜ਼ਾਮ, ਪਾਰਟੀ ਦਫ਼ਤਰ ਦੇ ਬਾਹਰ ਹੰਗਾਮਾ।
ਨਹੀਂ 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 ਨਹੀਂ, ਦੇਖੋ ਗੱਲ ਇਹ ਹੈ, ਜਦੋਂ ਉਤਸ਼ਾਹ ਇੰਨਾ ਜ਼ਿਆਦਾ ਵਰਕਰਾਂ ਦਾ, ਸਾਡੀਆਂ ਕਈ ਵਾਰਡਾਂ ਦੇ ਵਿੱਚ 20-20, 25-25 ਫਾਰਮ ਸੀਗੇ, ਇੱਕ ਵਾਰਡ ਦੇ ਵਿੱਚ ਤਾਂ 40 ਫਾਰਮ ਸੀਗੇ, ਪੰਜ ਪੰਜ ਸੱਤ ਸੱਤ ਤੇ ਆਮ ਸੀਗੇ। ਸੋ ਪਾਰਟੀ ਨੇ ਜਿਹੜੀ ਸਕਰੀਨਿੰਗ ਕਮੇਟੀ ਬਣਾਈ ਸੀ, ਉਹਨੇ ਬੜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ। ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ, ਉਹਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ, ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ, ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ। ਹਰ ਥਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ, ਉਹਨੇ ਜਿਹੜਾ ਕੰਮ ਕੀਤਾ, ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ, ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ। ਇਸ ਕਰਕੇ ਪ੍ਰੋਟੈਸਟ ਕੋਈ ਨਹੀਂ, ਸਾਡੇ ਵਰਕਰ ਹੈ। ਜੇ ਕੋਈ ਦੇ ਮਨ 'ਚ ਗੁੱਸਾ ਗਿਲਾ ਹੋਊਗਾ, ਕੋਈ ਨਹੀਂ, ਦਿਹਾੜੀ ਹੁੰਦਾ, ਆਪਾਂ ਸਾਰਿਆਂ ਨੂੰ ਨਾਲ ਤੋਰਾਂਗੇ।
ਸਾਰੇ ਨਾਲ ਤੁਰਨਗੇ, ਉਹ ਵੀ ਸਾਡੇ ਵਰਕਰ ਆ, ਸਾਡੇ ਭਰਾ ਨੇ, ਕੋਈ ਚੱਕਰ ਨਹੀਂ।
ਡਾਕਟਰ ਸਾਹਿਬ ਤੇ ਉਹਨਾਂ ਨੇ ਬਿਆਨ ਲਾਇਆ, ਅਗਰ ਗੌਰਵ ਅਗਰਵਾਲ ਨੇ ਬਿਆਨ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ, ਜਿਵੇਂ ਕਿ ਇਹਨਾਂ ਨੇ ਕਿ ਬਾਹਰ ਵੀ ਘੁਮਾ ਕੇ ਲਿਆਇਆ, ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਵੀ ਕੀਤੀ, ਉਹਨਾਂ ਨੂੰ ਸਬੂਤ ਵੀ ਪੇਸ਼ ਕੀਤੇ ਗਏ ਨੇ।
ਕਿੰਨੇ ਕਿੰਨੇ ਕਿਹਾ?
ਗੌਰਵ ਅਗਰਵਾਲ ਨੇ। ਗੌਰਵ ਅਗਰਵਾਲ।
ਨਹੀਂ ਨਹੀਂ, ਮੈਨੂੰ ਪਤਾ ਨਹੀਂ। ਜੇ ਉਹਨੇ ਕੋਈ ਏਦਾਂ ਦੀ ਗੱਲ ਹੋ, ਜੋ ਸਬੂਤ ਹੋਊਗਾ ਆਪਾਂ ਦੇਖਾਂਗੇ, ਪਰ ਏਦਾਂ ਦੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਏਦਾਂ ਦੀ ਗੱਲ ਨਹੀਂ।
ਅੱਜ ਦੀਆਂ ਖਬਰ।
ਧਾਲੀਵਾਲ ਸਾਹਿਬ, ਸਮਾਂ ਘੱਟ ਹੈ ਪ੍ਰਚਾਰ ਦੇ ਲਈ।
ਨਾ ਨਾ, ਬਹੁਤ ਵਧੀਆ ਸਹੀ ਸਮਾਂ ਜਿਹੜਾ ਚੋਣ ਕਮਿਸ਼ਨ ਨੇ ਦਿੱਤਾ। ਵਾਰਡ ਦੇ ਵਿੱਚ 5-7 ਦਿਨ ਦੇ ਵਿੱਚ ਬੰਦਾ ਲੰਘ ਜਾਂਦਾ, ਵਾਰਡ ਦੇ ਵਿੱਚ ਕਿੰਨਾ ਕੁ ਹਲਕੇ ਜਾਣਾ ਹੋਵੇ ਫਿਰ ਤਾਂ ਔਖਾ ਹੀ ਹੈ, ਪਰ ਵਾਰਡ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਬੰਦਾ 7 ਦਿਨ ਚ ਨਹੀਂ ਲੰਘ ਸਕੂਗਾ, ਮੁੜ ਕੇ ਕਰੂਗਾ ਕੀ ਉਹ? ਸਮਝਦੇ ਕਿ ਨਹੀਂ ਗੱਲ? ਇਹ ਪੰਜ ਸੱਤ ਗਲੀਆਂ ਹੁੰਦੀਆਂ, ਮਿੰਟੋ ਮਿੰਟੀ ਕੱਢ ਲਈਦੀ ਹੈ, ਇੱਕ ਅੱਧਾ ਜਾ ਕੇ ਬੇਨਤੀ ਕਰਨੀ ਹੈ। ਸੋ ਮੇਰਾ ਖਿਆਲ ਚੋਣ ਕਮਿਸ਼ਨ ਨੇ ਸਾਰਾ ਸਮਾਂ ਸੋਚ ਸਮਝ ਕੇ, ਕਿਉਂਕਿ ਅੱਗੇ ਮਤਲਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜਿਹੜਾ ਹਫਤਾ ਆ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਰ ਲਿਆ। ਮੈਂ ਸਮਝਦਾ ਕਿ ਬਹੁਤ ਵਧੀਆ ਸਮਾਂ ਔਰ ਢੁਕਵਾਂ ਸਮਾਂ, ਔਰ ਉਮੀਦਵਾਰ ਆਪਣਾ ਇੱਕ ਇੱਕ ਮਿੰਟ ਉਹਨਾਂ ਦਾ ਹੁਣ ਕੀਮਤੀ ਹੈ, ਉਹ ਆਪਣਾ ਮਿਲਣ, ਆਪਣੇ ਜਾ ਕੇ ਵੋਟਰਾਂ ਨੂੰ ਮਿਲਣ, ਹਰ ਇੱਕ ਨਾਲ ਸੰਪਰਕ ਸਾਧਨ। ਥੋੜੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਆਉਣਗੇ, ਤੁਸੀਂ ਘਬਰਾਓ ਨਾ।